ਮੋਰਚਾ ਖਤਮ ਕਰਤਾ। ਪਰ 26 ਤਰੀਕ ਨੂੰ 11 ਵਜੇ ਜਦੋਂ ਪਿੰਡ ਅਖਾੜੇ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਿਆ, ਤਾਂ ਉਹ ਅੱਗੇ ਵਧਦੇ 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 ਫੈਕਟਰੀ ਦੇ ਮੂਹਰੇ ਆ ਗਏ ਤੇ ਪੁਲਿਸ ਨਾਲ ਟੱਕਰਾਂ ਲੈ ਕੇ ਪੁਲਿਸ ਨੂੰ ਭਾਜੜਾਂ ਪਾਈਆਂ। ਉਸ ਦਿਨ ਇਸ ਗੱਲ ਪ੍ਰਸ਼ਾਸਨ ਨੂੰ ਮੰਨਣਾ ਪਿਆ, ਸਾਡੇ ਫੜੇ ਹੋਏ ਆਗੂ ਤੇ ਸਾਡੀਆਂ ਫੜੀਆਂ ਹੋਈਆਂ ਔਰਤਾਂ ਸੀ, ਉਹਨਾਂ ਨੂੰ 4:30 ਵਜੇ ਰਿਹਾਅ ਕੀਤਾ ਤੇ ਉਦੋਂ ਤੋਂ ਲੱਗ ਕੇ ਸਾਡਾ ਲਗਾਤਾਰ ਮੋਰਚਾ ਫੇਰ ਚੱਲ ਰਿਹਾ। ਅੱਜ ਉਸ ਸੰਗਰਾਮ ਦੀ 30 ਅਪ੍ਰੈਲ ਨੂੰ ਜਿਹੜੀ ਸਾਲਾਨਾ ਵਰ੍ਹੇਗੰਢ ਹੈ, ਅਸੀਂ ਉਹਨੂੰ ਮਨਾ ਰਹੇ ਹਾਂ। ਇੱਕ ਸਾਲ ਦੇ ਵਿੱਚ ਕੀ ਕੁਝ ਹੋਇਆ, ਜਿੱਤਾਂ ਵੀ ਹੋਈਆਂ, ਜਥੇਬੰਦਕ ਜਿੱਤਾਂ ਹੋਈਆਂ। ਖਾਸ ਇੱਥੇ ਇਹ ਰਿਹਾ ਬਈ ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਇਸ ਪਿੰਡ ਨੂੰ ਸਲਾਮ ਹੈ, ਜਦੋਂ ਐਮਪੀ ਦੀਆਂ ਚੋਣਾਂ ਆਈਆਂ, ਸਾਰਾ ਪਿੰਡ ਇਕਜੁੱਟ ਹੋ ਕੇ ਲੰਘਿਆ। ਇਹ ਜਿੱਤ ਦੀ ਨਿਸ਼ਾਨੀ ਸੀ। ਬਾਈਕਾਟ ਕੀਤਾ, ਕਿਸੇ ਸਿਆਸੀ ਲੀਡਰ ਨੂੰ ਪਿੰਡ 'ਚ ਨਹੀਂ ਵੜਨ ਦਿੱਤਾ। ਉਸ ਤੋਂ ਬਾਅਦ ਅਸੀਂ ਇਸ ਪਿੰਡ ਦੀ ਸਿਫਤ ਕਰਦੇ ਹਾਂ, ਸਾਡੀ ਜਥੇਬੰਦੀ ਦੀ ਸਮਝ ਨੂੰ ਲਾਗੂ ਕੀਤਾ, ਸਰਬਸੰਮਤੀ ਕੀਤੀ ਪੰਚਾਇਤ ਦੇ ਵਿੱਚ। ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਪਿੰਡ ਨਹੀਂ ਹੋਣਾ ਜਿੱਥੇ ਜਨਰਲ ਕੈਟਾਗਰੀ ਦੀ ਸਰਪੰਚੀ ਹੋਵੇ ਤੇ ਸਾਡਾ ਐਸਸੀ ਭਾਈਚਾਰੇ ਦੇ ਵਿੱਚੋਂ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੋਵੇ। ਕਿੱਥੇ ਆ ਮੇਰੀ ਇੱਥੇ ਮਰਾਜ ਸੀ, ਆ ਖੜੇ ਨੇ ਸਰਪੰਚ ਸਾਹਿਬ, ਰਿਟਾਇਰ ਫੌਜੀ, ਜਿਨ੍ਹਾਂ ਨੂੰ ਸਾਡੇ ਇਸ ਪਿੰਡ ਨੇ, ਇਸ ਇਲਾਕੇ ਨੇ ਮਾਨਤਾ ਦਿੱਤੀ ਆ। ਜਨਰਲ ਕੈਟਾਗਰੀ ਹੁੰਦੇ ਹੋਏ ਤੇ ਮਤਲਬ ਸਰਪੰਚੀ ਐਸਸੀ ਭਾਈਚਾਰੇ ਨੂੰ ਦਿੱਤੀ। ਇਹ ਦੱਸਦਾ ਵੀ ਸਾਡਾ ਜਿਹੜਾ ਇਕੱਠ ਆ ਚਟਾਨ ਵਰਗਾ। ਇੱਕ ਗੱਲ ਹੋਰ ਸਾਂਝੀ ਕਰਨੀ ਹੈ, ਪੰਜ ਔਰਤਾਂ ਸਾਡੀਆਂ ਉਦਣ ਥਾਣੇ ਦੇ ਵਿੱਚ ਰੱਖੀਆਂ ਇਹਨਾਂ ਨੇ ਸਾਰਾ ਦਿਨ, ਉਹਦੇ ਵਿੱਚ ਚਾਰ ਔਰਤਾਂ ਮਜ਼ਦੂਰਾਂ ਦੀਆਂ, ਇੱਕ ਸਾਡੀ ਪਿੰਡ ਇਕਾਈ ਦੀ ਪ੍ਰਧਾਨ ਕਿਸਾਨੀ ਚੋਂ ਸੀ। ਇਹ ਆ ਜਿਹੜਾ ਇਕੱਠ ਲੋਹੇ ਦੀ ਲੱਠ ਬਣਿਆ ਹੋਇਆ, ਕਦਾਚਿਤ ਵੀ ਇਹਨਾਂ ਹਾਕਮਾਂ ਨੂੰ ਇਹ ਮਤਲਬ ਸੁਪਨੇ ਪੂਰੇ ਨਹੀਂ ਕਰਨ ਦਊਗਾ। ਇਹ ਫੈਕਟਰੀ ਕਦੇ ਵੀ ਨਹੀਂ ਚੱਲੂਗੀ। ਅੱਜ ਵੀ ਜਿੱਤ ਸਕਦੇ ਆ, ਨਹੀਂ ਸਾਨੂੰ ਸਾਲ ਹੋਰ ਲੜਨਾ ਪੈ ਜੇ। ਇਹ ਲੋਕ ਸੰਘਰਸ਼ ਸਹੀ ਲੀਹਾਂ ਤੇ, ਗੈਰ ਜਿਹੜੇ ਸਿਆਸੀ ਲੀਡਰ ਨੇ, ਜਿਨ੍ਹਾਂ ਨੇ ਪੱਟੀ ਮੇਸ ਕੀਤੀ ਹੋਈ ਆ ਲੋਕਾਂ ਦਾ ਜਿਉਣਾ, ਜਿਹੜੇ ਵੋਟਾਂ ਵੇਲੇ ਬਾਪੂ ਕਹਿੰਦੇ ਆ, ਉਹਨਾਂ ਨੂੰ ਇਸ ਇਕੱਠ ਦੇ ਵਿੱਚ ਨਾ ਫਟਕਣ ਦਿੱਤਾ, ਨਾ ਲੋਕ ਹੁਣ ਫਟਕਣ ਦੇਣਗੇ।
ਧਨੇਰ ਸਾਹਿਬ, ਲਗਾਤਾਰ 2-2.5 ਸਾਲ ਤੋਂ ਇਸ ਮੁੱਦੇ ਉੱਤੇ ਆਪਾਂ ਲੜ ਰਹੇ ਹਾਂ। ਜਦੋਂ ਪਤਾ ਸੀ ਕੋਰਟ ਦੇ ਵਿੱਚ ਤਰੀਕ ਹੈਗੀ 30, ਤੇ ਪੁਲਿਸ ਦਾ ਵੱਡਾ ਐਕਸ਼ਨ ਕਿਉਂ ਹੋਇਆ ਵਾ?
ਦੇਖੋ, ਪਹਿਲਾਂ ਵੀ ਪੁਲਿਸ ਮਤਲਬ ਜੋ ਤਰੀਕ ਪੈਂਦੀ ਸੀ, ਪਹਿਲਾਂ ਵੀ ਇਸ ਪਿੰਡ ਦੇ ਵਿੱਚ ਜ਼ਬਰ ਕਰਨ ਦੀ ਕੋਸ਼ਿਸ਼ ਕਰਦੀ ਸੀ। ਜਿਹੜੀ ਮੈਨੂੰ ਯਾਦ ਆ, ਇਹ ਤੋਂ ਮਹੀਨਾ ਕੁ ਪਹਿਲਾਂ ਮੈਨੂੰ ਰਾਤ ਨੂੰ ਆਉਣਾ ਪਿਆ ਸੀ ਇੱਥੇ ਅਗਵਾਈ ਕਰਨ ਵਾਸਤੇ। ਉਦੋਂ ਵੀ ਅਸੀਂ ਇੱਥੇ ਇਹਨਾਂ ਨੂੰ ਪਹੁੰਚਣ ਨਹੀਂ ਸੀ ਦਿੱਤਾ, ਪਿੰਡ ਨੇ ਲਾਮਬੰਦ ਹੋ ਕੇ ਰੋਕ ਲਿਆ ਸੀ। ਐਤਕੀ ਦੀ ਜਿਹੜੀ ਨਵੀਂ ਹੈ, 21 ਤਰੀਕ ਤੋਂ ਲਾ ਕੇ ਪੰਜਾਬ ਸਰਕਾਰ ਮਨਜੀਤ ਧਨੇਰ ਨਾਲ ਗੱਲ ਕਰਨੀ ਚਾਹੁੰਦੀ ਸੀ, ਕਿਉਂਕਿ ਅਫਵਾਹ ਸੀ ਕਿ ਮਨਜੀਤ ਧਨੇਰ ਇਕੱਲਾ ਹੀ ਚਲਾਉਂਦਾ। ਮਨਜੀਤ ਧਨੇਰ ਦੀ ਸੋਚ ਆ, ਜਥੇਬੰਦੀ ਦੀ ਸੋਚ ਆ, ਉਹ ਚਲਾ ਰਹੀ ਹੈ ਸੰਘਰਸ਼ ਨੂੰ। ਗੱਲਬਾਤ ਨੂੰ ਸੱਦਦੇ ਸੀ, ਮੈਂ ਕਿਹਾ ਮੈਨੂੰ ਕੰਮ ਬਹੁਤ ਹੈ।
ਚਾਰ ਪੰਜ ਪਾਸਿਆਂ ਤੋਂ ਗੱਲਬਾਤ ਦਾ ਸੱਦਾ ਆਇਆ। ਪਹਿਲਾਂ ਉਹ ਤਿੱਕੜੀ ਦਾ ਸੱਦਾ ਆਇਆ, ਜਿਹਨੇ ਸਾਡੇ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਖੰਡਾ ਕੇ, ਉਹ ਕੀ ਸੀ ਆਪਣਾ ਡੱਲੇਵਾਲ ਸਾਹਿਬ, ਉਹਨੂੰ ਪਾਣੀ ਪਿਆਇਆ। ਤਿੱਕੜੀ ਉਹ ਗੱਲਬਾਤ ਕਰਨਾ ਚਾਹੁੰਦੀ ਸੀ। ਮੈਂ ਕਿਹਾ ਕਰਾਂਗੇ, ਕਰਾਂਗੇ ਅਖਾੜੇ ਪਿੰਡ ਦੇ ਵਿੱਚ, ਹਜੇ ਸਾਡੇ ਕੋਲੇ ਸਮਾਂ ਨਹੀਂ ਹੈ। ਉਸ ਤੋਂ ਬਾਅਦ ਐਸਐਸਪੀ ਬਰਨਾਲੇ ਦੀ ਡਿਊਟੀ ਲੱਗੀ 22 ਤਰੀਕ ਨੂੰ। ਮੈਂ ਕਿਹਾ ਗੱਲ ਕਰਾਂਗੇ, ਕੰਮ 'ਚੋਂ ਸੁਰਤ ਮਿਲਣ ਲੱਗੇ, ਜਿੱਦਣ ਅਖਾੜੇ ਜਾਵਾਂਗੇ ਉਦੋਂ ਕਰਾਂਗੇ। ਉਸ ਤੋਂ ਬਾਅਦ ਇੰਟੈਲੀਜੈਂਸੀ ਦਾ ਕੋਈ ਚਰਨਜੀਤ ਸਿੰਘ ਆ ਚੰਡੀਗੜ੍ਹ, ਮੈਂ ਖੇਤ ਮੱਕੀ ਬੀਜਦਾ ਸੀ, ਉਹਦਾ ਫੋਨ ਆਇਆ, ਉਹਨੇ ਗੱਲਬਾਤ ਰੱਖੀ ਸੀ ਸੋਮਵਾਰ ਦੀ ਇੰਟੈਲੀਜੈਂਸੀ ਦੇ ਧੁਰੇ ਨਾਲ ਵੀ ਇਹ ਮਸਲਾ ਕੀ ਆ। ਪਰ ਅਫਸੋਸ, ਇੱਕ ਪਾਸੇ ਸਾਡੇ ਨਾਲ ਸੋਮਵਾਰ ਦੀ ਗੱਲ ਰੱਖੀ ਆ, 26 ਨੂੰ ਸੋਮਵਾਰ ਨਹੀਂ ਸੀ, ਉਹਦਾ ਗਾਹਾਂ ਜਾ ਕੇ ਆਇਆ। ਤੇ 26 ਤਰੀਕ ਨੂੰ ਰਾਤ ਨੂੰ ਹਮਲਾ ਕਰਦੇ ਆ। ਮੈਂ ਖੇਤ ਨੂੰ ਆ ਰਿਹਾ ਸੀ, ਕੋਈ ਯਾਦ ਚੇਤੇ ਨਹੀਂ ਸੀ। ਮੈਂ ਮੱਕੀ ਨੂੰ ਪਾਣੀ ਲਾਉਣ ਆ ਰਿਹਾ ਸੀ 4 ਵਜੇ ਉੱਠ ਕੇ, ਮੈਨੂੰ ਨਹਿਰ ਤੇ ਘੇਰਿਆ ਵੱਡੀ ਗਿਣਤੀ 'ਚ ਫੋਰਸ ਲਾ ਕੇ। ਸਾਡੇ ਸਾਥੀ ਕਮਲਜੀਤ ਖੰਨੇ ਨੂੰ ਘੇਰਿਆ ਸੀ, ਪਰ ਜੇ ਅਸੀਂ ਡਰਪੋਕ ਹੁੰਦੇ ਸ਼ਾਇਦ ਸਾਡਾ ਖੰਨਾ ਫੜਿਆ ਜਾਂਦਾ। ਮੈਂ ਉਦੋਂ ਹੀ ਫੋਨ ਕੀਤਾ, ਮੈਂ ਕਿਹਾ ਖੰਨਿਆ ਮੈਨੂੰ ਅਰੈਸਟ ਕਰ ਲਿਆ ਯਾਰ। ਉਹ ਕੱਛੇ ਬਨੈਣ ਦੇ ਵਿੱਚ ਕੰਧਾਂ ਟੱਪ ਕੇ ਐਸ ਲੋਕਾਂ ਦੇ ਇਕੱਠ 'ਚ ਆਇਆ, ਇੰਦਰਜੀਤ ਆਇਆ, ਹੋਰ ਜਿਹੜੇ ਸਾਡਾ ਜ਼ਿਲ੍ਹਾ ਪ੍ਰਧਾਨ ਸੀ ਉਹ ਆਏ, ਕਮਾਂਡ ਕੀਤੀ, ਲੋਕ ਲੜੇ ਤੇ ਅਸੀਂ ਜਿੱਤੇ। ਅੱਜ ਵੀ ਜਿਹੜੀ ਜਿੱਤ ਆ ਯਕੀਨੀ ਆ। ਮੇਰੇ ਸਾਥੀਆਂ ਨਾਲ ਗੱਲ, ਕੋਈ ਸਵਾਲ ਕਰ ਲਓ, ਮੈਂ
ਸਰ, ਕੋਰਟ ਦੇ ਉੱਤੇ ਜੇ ਤੁਹਾਨੂੰ ਵਿਸ਼ਵਾਸ ਆ, ਜੇ ਅੱਜ ਕੋਰਟ ਦਾ ਫੈਸਲਾ ਤੁਹਾਡੇ ਉਲਟ ਆਉਂਦਾ, ਅੱਗੇ ਕੀ ਸੰਘਰਸ਼ ਦਾ ਰੂਪਰੇਖਾ ਹੋਊਗੀ?
ਆਏ ਨਹੀਂ ਬਾਈ।
ਜੀ।
ਪਹਿਲਾਂ ਵੀ ਦੱਸ ਵੀ ਆਏ ਸੀ ਕੋਰਟ ਦੇ ਫੈਸਲੇ, ਸੁਪਰੀਮ ਕੋਰਟ ਦੇ ਫੈਸਲੇ ਬਾਰੇ ਦੱਸੋ ਜੀ।
ਰਣਨੀਤੀ ਕੀ ਹੋਏਗੀ ਧਨੇਰ ਸਾਹਿਬ?
ਜਿੱਥੋਂ ਤੱਕ ਤਾਂ ਸਵਾਲ ਤੁਹਾਡਾ ਇਹ ਆ ਕਿ ਜੇ ਕੋਰਟ ਦਾ ਫੈਸਲਾ ਸਾਡੇ ਉਲਟ ਆਉਂਦਾ ਤੇ ਫਿਰ ਕੀ ਕਰਾਂਗੇ? ਜੀ। ਤੇ ਕੋਰਟਾਂ ਤੇ ਤੁਹਾਨੂੰ ਵਿਸ਼ਵਾਸ ਹੈ? ਨਹੀਂ, ਇਹ ਗੱਲ ਗਲਤ ਹੈ। ਸਾਨੂੰ ਹੁਣ ਇਹਨਾਂ ਕੋਰਟਾਂ ਤੇ ਕੋਈ ਵਿਸ਼ਵਾਸ ਨਹੀਂ ਰਿਹਾ, ਕਿਉਂਕਿ ਭ੍ਰਿਸ਼ਟਾਚਾਰ ਦੇ ਅੱਡੇ ਬਣ ਗਏ ਨੇ। ਤਾਂ ਇਹਦੇ ਤੋਂ ਪਹਿਲਾਂ ਵੀ ਕੋਈ ਹਾਈ ਕੋਰਟ ਛੱਡੋ, ਸੁਪਰੀਮ ਕੋਰਟ ਦਾ ਇੱਕ ਆਰਡਰ ਆਇਆ ਸੀ। ਉਹ ਆਰਡਰ ਦੇ ਵਿੱਚ ਕੀ ਸੀ ਕਿ ਮਨਜੀਤ ਧਨੇਰ, ਜਿਹੜੇ ਅੱਜ ਕੱਲ੍ਹ ਸਾਡੇ ਸੂਬਾ ਪ੍ਰਧਾਨ ਨੇ, ਮਨਜੀਤ ਧਨੇਰ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ ਸੁਪਰੀਮ ਕੋਰਟ ਨੇ। ਤਾਂ ਅਸੀਂ ਉਸ ਸਜ਼ਾ ਦੇ ਖਿਲਾਫ ਲੜਨ ਦੀ ਵਿਚਾਰ ਕੀਤਾ। ਤਾਂ ਬਹੁਤ ਵੱਡੇ ਬੁੱਧੀਜੀਵੀ, ਕਾਨੂੰਨ ਦੇ ਮਾਹਰ ਸਾਰੇ ਕਹਿ ਰਹੇ ਸੀ ਵੀ ਇਹ ਤੁਹਾਡਾ ਪਾਣੀ 'ਚ ਮਧਾਣੀ ਹੈ ਕਿ ਸੁਪਰੀਮ ਕੋਰਟ ਦੀ ਸਜ਼ਾ ਕੀਤਾ ਹੋਇਆ ਬੰਦਾ ਤੁਸੀਂ ਕਿਵੇਂ ਛੁਡਾ ਲੋਗੇ ਧਰਨੇ ਨਾਲ? ਪਰ ਸਾਨੂੰ ਆਪਦੀ ਲੜਾਈ ਤੇ ਵਿਸ਼ਵਾਸ ਸੀ, ਆਪਦੇ ਨੀਅਤ ਤੇ ਵਿਸ਼ਵਾਸ ਸੀ, ਆਪਦੀ ਨੀਤੀ ਤੇ ਵਿਸ਼ਵਾਸ ਸੀ, ਆਪਦੇ ਢੰਗ ਤਰੀਕਿਆਂ ਤੇ ਵਿਸ਼ਵਾਸ ਸੀ ਤੇ ਆਪਦੇ ਲੜਨ ਦੇ ਜਜ਼ਬੇ ਤੇ ਵਿਸ਼ਵਾਸ ਸੀ। ਤਾਂ ਅਸੀਂ ਇੱਕ ਮਹੀਨੇ ਤੋਂ ਥੋੜੇ ਦਿਨ ਉੱਪਰ ਲੱਗੇ ਸਾਡੇ, ਬਰਨਾਲਾ ਜੇਲ੍ਹ ਦੇ ਵਿੱਚ, ਜਿੱਥੇ ਲਗਾਤਾਰ ਲੋਕਾਂ ਦੇ ਹੜ੍ਹ ਜਿਹੜੇ ਹਰ ਰੋਜ਼ ਪਹਿਲੇ ਨਾਲੋਂ ਵੱਧ ਆਉਂਦੇ ਰਹੇ, ਤਾਂ ਉਹਨਾਂ ਲੋਕਾਂ ਦੇ ਸਹਿਯੋਗ, ਉਹਨਾਂ ਲੋਕਾਂ ਦੇ ਲੜਨ ਦੇ ਜਜ਼ਬੇ ਸਦਕਾ ਇੱਕ ਮਹੀਨੇ ਤੋਂ ਥੋੜ੍ਹੇ ਦਿਨ ਵੱਧ ਹੋਏ ਤੇ ਅਸੀਂ ਜੇਲ੍ਹ ਦੇ ਵਿੱਚੋਂ ਆਪਦੇ ਆਗੂ ਨੂੰ ਕਢਵਾ ਲਿਆ ਸੀ। ਕੋਈ ਉਹ ਬੇਗੁਨਾਹ ਨਹੀਂ ਕੀਤਾ ਸੀ, ਕੋਈ ਕੁਝ ਨਹੀਂ, ਕੇਸ ਹੀ ਰੱਦ ਅਸੀਂ ਕਰਾਇਆ ਸੀ ਕਿ ਕੇਸ ਹੀ ਗਲਤ ਹੈ, ਕਤਲ ਦੇ ਵਿੱਚ ਸ਼ਾਮਲ ਹੀ ਨਹੀਂ ਆ। ਤਾਂ ਇਸ ਕਰਕੇ ਆ ਵੀ ਕੋਰਟ ਦਾ ਜੇ ਆਰਡਰ ਸਾਡੇ ਖਿਲਾਫ ਵੀ ਆਉਂਦਾ ਹੈ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ। ਸਾਨੂੰ ਤਾਂ ਇਹ ਆ ਕਿ ਇਹ ਫੈਕਟਰੀ ਲੋਕਾਂ ਦੀ ਦੁਸ਼ਮਣ ਹੈ, ਲੋਕਾਂ ਨੂੰ ਬਿਮਾਰੀਆਂ ਵੰਡੇਗੀ, ਅਸੀਂ ਇਹਨੂੰ ਸਿਰੇ ਨਹੀਂ ਲੱਗਣ
ਸਰ, ਫੈਕਟਰੀ ਮਾਲਕ ਨਾਲ ਮਹਿਮਾ ਸਾਹਿਬ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਸਿੱਧੀ ਗੱਲਬਾਤ ਫੈਕਟਰੀ ਮਾਲਕ ਨਾਲ ਕੋਈ ਨਹੀਂ ਹੋਈ।
ਜਾਂ ਪ੍ਰਸ਼ਾਸਨ ਦੇ ਕੋਈ ਅਧਿਕਾਰੀ ਨੇ ਬਿਠਾ ਕੇ ਤੁਹਾਡੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਇਹ ਪਹਿਲਾਂ ਪਹਿਲਾਂ ਹੋਈਆਂ ਸ਼ੁਰੂਆਤ 'ਚ। ਜੀ। ਹੋਈਆਂ ਨੇ, ਮੇਰੇ ਕੋਲੇ ਵੀ ਗਿਆ ਸੀ ਇਹ, ਮਤਲਬ ਜਿਹੜਾ ਮਾਲਕ ਆ, ਮੈਂ ਉਹਨੂੰ ਕਿਹਾ ਸੀ, ਮੈਂ ਪਿੰਡ ਵਾਲਿਆਂ ਨਾਲ ਗੱਲ ਕਰ। ਜੀ। ਜੇ ਪਿੰਡ ਦੇ ਲੋਕ ਲੜਨਗੇ ਤਾਂ ਅਸੀਂ ਸਪੋਰਟ ਕਰਾਂਗੇ ਜਥੇਬੰਦੀ ਵੱਲੋਂ। ਜੀ। ਅਸੀਂ ਕਰ ਰਹੇ ਹਾਂ, ਪਿੰਡ ਦੇ ਲੋਕਾਂ ਨੂੰ ਸਹਿਮਤ ਕਰ ਲਏ ਵੀ ਇਹ ਪ੍ਰਦੂਸ਼ਣ ਨਹੀਂ ਹੈ। ਜੀ। ਕਈ ਵਾਰੀ ਗੱਲ ਹੋਈ ਪਰ ਗੱਲਬਾਤ ਦਾ ਉਹਨੂੰ ਜਵਾਬ ਨਹੀਂ ਆਇਆ। ਮੇਰੇ ਕੋਲ ਵੀ ਮਤਲਬ ਬੇਜਵਾਬ ਹੋ ਕੇ ਆਇਆ ਸੀ, ਉਹਦੀ ਹਿੰਮਤ ਨਹੀਂ ਪਈ ਇਸ ਗੱਲ ਚੋਂ, ਕਿਉਂਕਿ ਮੁਨਾਫੇ ਦੇ ਮਗਰ ਲੱਗ ਕੇ, ਸਬਸਿਡੀ ਦੇ ਲਾਲਚ ਦੇ ਮਗਰ ਲੱਗ ਕੇ, ਮਤਲਬ ਉਹ ਕੈਂਸਰ ਵੰਡਣ ਜਾ ਰਿਹਾ, ਲੋਕਾਂ ਨਾਲ ਦੁਸ਼ਮਣੀ ਖੜ੍ਹੀ ਕੀਤੀ ਆ। ਪਰ ਹੁਣ ਵੀ ਮੈਂ ਕਹਿੰਦਾ ਵਾਰ-ਵਾਰ, ਇਹ ਫੈਕਟਰੀ ਕਦਾਚਿਤ ਵੀ ਨਹੀਂ ਚੱਲੂ।
ਪੰਧੇਰ ਸਾਹਿਬ, ਸੰਘਰਸ਼ ਦੀ ਰਣਨੀਤੀ ਕੀ ਹੋਊਗੀ ਇਹਦੀ?
ਆ ਯਾਰ, ਰਣਨੀਤੀ ਹੋਈ, ਜਥੇਬੰਦ ਸੰਘਰਸ਼ ਲੜ ਰਹੇ ਆ ਸਾਲ ਤੋਂ, ਸਾਲ ਤੋਂ ਜਥੇਬੰਦ ਲੋਕਾਂ ਨੂੰ ਨਾਲ ਲੈ ਕੇ ਲੜਾਂਗੇ। ਅਸੀਂ ਕੰਧਾਂ ਭੰਨਣ ਵਾਲੇ ਨਹੀਂ। ਸਾਨੂੰ ਦਲੀਲਾਂ ਆਈਆਂ ਉਸ ਦਿਨ ਵੀ ਕੰਧਾਂ ਤੋੜੀਆਂ ਜਾ ਸਕਦੀਆਂ, ਅਸੀਂ ਨਹੀਂ ਕੰਧਾਂ ਤੋੜਾਂਗੇ। ਅਸੀਂ ਲੋਕ ਹੜ੍ਹ ਨਾਲ ਜਾਬਤੇ ਦੇ ਵਿੱਚ ਰਹਿ ਕੇ ਸੰਘਰਸ਼ ਕਰ ਰਹੇ ਹਾਂ ਤੇ ਅੱਗੇ ਵੀ ਕਰਾਂਗੇ ਤੇ ਜਿੱਤਾਂਗੇ।
ਜੀ।